ਕਿੰਨੇ ਭੈਣ ਭਰਾ ਆ ਜਿਨ੍ਹਾਂ ਨੂੰ ਹਜੇ ਤੱਕ ਧਿਆਨ ਵਿੱਚ ਬੈਠਿਆਂ ਨੂੰ ਅਨਹਦ ਸ਼ਬਦ ਸੁਣਾਈ ਨਹੀਂ ਦਿੱਤੇ? ਉਹ ਧਿਆਨ 'ਚ ਰੋਜ਼ਾਨਾ ਬੈਠਦੇ ਆ, ਪਰ ਅੰਦਰੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਵਾਜ਼ ਸੁਣਾਈ ਨਹੀਂ ਦਿੰਦੀ। ਅੱਜ ਆਪਾਂ ਜਾਣਦੇ ਹਾਂ ਕਿ ਧਿਆਨ ਦੇ ਵਿੱਚ ਬੈਠਿਆਂ ਸਾਨੂੰ ਅੰਦਰੋਂ ਕਿਹੋ ਜਿਹੀ ਆਵਾਜ਼ ਸੁਣਾਈ ਦਿੰਦੀ ਹੈ। ਇਹ ਆਵਾਜ਼ ਅਸੀਂ ਕਦੀ ਨਾ ਕਦੀ ਕਿਤੇ ਨਾ ਕਿਤੇ ਜ਼ਰੂਰ ਸੁਣੀ ਹੁੰਦੀ ਆ। ਇਹ ਆਵਾਜ਼ ਸੁਣਨ ਤੇ ਮਨ ਨੂੰ ਸੁੱਖ ਮਿਲਦਾ ਆ, ਇਹੀ ਆਵਾਜ਼ ਸੁਣਨ ਤੇ ਉਸ ਦਰ ਦੀ ਸੇਵਾ ਹੁੰਦੀ ਆ ਤੇ ਸਾਡੀ ਭਗਤੀ ਸ਼ੁਰੂ ਹੁੰਦੀ ਆ। ਇਹ ਜੋ ਆਵਾਜ਼ ਆਪਾਂ ਹੁਣੇ ਸੁਣਾਂਗੇ, ਇਹ ਸਿਰਫ ਪਹਿਚਾਣ ਵਾਸਤੇ ਹੈ ਕਿ ਇੱਦਾਂ ਦੀ ਕੁਝ ਰਲਦੀ ਮਿਲਦੀ ਆਵਾਜ਼ ਸਾਨੂੰ ਅੰਦਰੋਂ ਸੁਣਾਈ ਦਿੰਦੀ ਹੈ, ਕਿਉਂਕਿ ਬਾਹਰੀ ਜਿੰਨੇ ਵੀ ਸਾਜ਼ ਨੇ ਇਹ ਸਭ ਅੰਦਰ ਦੀ ਨਕਲ ਕੀਤੀ ਹੋਈ ਹੈ। ਸੋ ਅਗਲੀ ਵਾਰ ਜਦੋਂ ਵੀ ਧਿਆਨ ਦੇ ਵਿੱਚ ਬੈਠੋ ਤਾਂ ਇਕਾਗਰਤਾ ਦੇ ਨਾਲ ਸੁਣਨਾ, ਅਜਿਹੀ ਆਵਾਜ਼ ਜ਼ਰੂਰ ਸੁਣਾਈ ਦੇਵੇਗੀ। ਪਰ ਇਹ ਨਹੀਂ ਮੰਨਣਾ ਕਿ ਅਨਹਦ ਸ਼ਬਦਾਂ ਦੀ ਆਵਾਜ਼ ਇਹੀ ਆ, ਇਹ ਸਿਰਫ ਰਲਦੀ ਮਿਲਦੀ ਪਹਿਚਾਣ ਵਾਸਤੇ ਆ ਕਿ ਸਾਨੂੰ ਕੁਝ ਰਲਦੀ ਮਿਲਦੀ ਇੱਦਾਂ ਦੀ ਆਵਾਜ਼ ਅੰਦਰੋਂ ਸੁਣਾਈ ਦੇਵੇਗੀ।